ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਫੈਡਰਲ ਚੋਣਾਂ ਦੀ ਆਪਣੀ ਹਾਰ ਤੋਂ ਸਿੱਖਣ ਦਾ ਵਾਅਦਾ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਆਪਣੀ ਦੋ ਪੱਖੀ ਚੋਣ ਹਾਰ ਤੋਂ ਵੱਡੀ ਸਿੱਖ ਲਈ ਹੈ। ਉਹਨਾਂ ਇਹ ਵੀ ਕਿਹਾ ਕਿ ਪਾਰਟੀ ਨੂੰ ਅਗਲੀ ਵਾਰ ਉਹਨਾਂ ਨੂੰ ਫਾਈਨਲ ਲਾਈਨ ਤੋਂ ਪਾਰ ਕਰਨ ਦੇ ਲਈ ਕਾਫੀ ਵਾਧੂ ਵੋਟਾਂ ਇਕੱਠੀਆਂ ਕਰਨ ਦੀ ਇੱਕ ਰਸਤਾ ਬਣਾਉਣ ਦੀ ਜ਼ਰੂਰਤ ਹੈ। ਤੇ ਦੂਜੇ ਪਾਸੇ ਪੀਅਰ ਪੋਲੀਅਵ ਆਪਣੀ ਸੀਟ ਹਾਰਨ ਕਰਕੇ ਪਾਰਲੀਮੈਂਟ ਦੇ ਵਿੱਚ ਹੁਣ ਵਿਰੋਧੀ ਲੀਡਰ ਨਹੀਂ ਬਣ ਸਕਦੇ, ਜਿਸ ਦੇ ਕਾਰਨ ਕੰਜ਼ਰਵੇਟਿਵ ਨੇ ਐਂਡਰੂ ਸ਼ੀਅਰ ਨੂੰ ਆਪਣਾ ਅੰਤਰਿਮ ਵਿਰੋਧੀ ਲੀਡਰ ਚੁਣਿਆ।
ਦੋ ਦਹਾਕਿਆਂ ਤੋਂ ਆਪਣੀ ਸੀਟ ਗੁਆਉਣ ਅਤੇ ਪ੍ਰਧਾਨ ਮੰਤਰੀ ਬਣਨ ਦਾ ਆਪਣਾ ਪਹਿਲਾ ਮੌਕਾ ਗੁਆਉਣ ਤੋਂ ਬਾਅਦ ਕੰਜ਼ਰਵੇਟਿਵ ਕੌਕਸ ਨੇ ਸਪਰਿੰਗ ਸੈਸ਼ਨ ਦੌਰਾਨ ਪਾਰਲੀਮੈਂਟ ਦੇ ਵਿੱਚ ਪਾਰਟੀ ਦੀ ਅਗਵਾਈ ਕਰਨ ਦੇ ਲਈ ਐਂਡਰੂ ਸ਼ੀਅਰ ਨੂੰ ਚੁਣਿਆ। ਸਸਕੈਚੁਅਨ ਦੇ ਐਮਪੀ ਅਤੇ ਸਾਬਕਾ ਪਾਰਟੀ ਲੀਡਰ ਸ਼ੀਅਰ 26 ਮਈ ਨੂੰ ਸ਼ੁਰੂ ਹੋਣ ਵਾਲੀ ਬੈਠਕ ਦੇ ਵਿੱਚ ਹਾਊਸ ਆਫ ਕਾਮਨਜ਼ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਦੇ ਵਜੋਂ ਫਰਜ਼ ਸੰਭਾਲਣਗੇ। ਇਸ ਅਸਥਾਈ ਭੂਮਿਕਾ ਦੀ ਲੋੜ ਤਾਂ ਪਈ ਕਿਉਂਕਿ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਅਵ ਕੋਲ ਹਾਊਸ ਆਫ ਕਾਮਨਜ਼ ਦੇ ਵਿੱਚ ਕੋਈ ਸੀਟ ਨਹੀਂ ਹੈ। ਉਹ 20 ਸਾਲਾਂ ਤੋਂ ਵੱਧ ਸਮੇਂ ਤੱਕ ਕਾਰਲਟਨ ਰਾਈਡਿੰਗ ਦੀ ਨੁਮਾਇੰਦਗੀ ਕਰਨ ਤੋਂ ਬਾਅਦ ਪਿਛਲੇ ਹਫ਼ਤੇ ਹੋਈਆਂ ਚੋਣਾਂ ਵਿੱਚ ਇਸ ਰਾਈਡਿੰਗ ਤੋਂ ਹਾਰ ਗਏ ਸਨ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਬੋਲਦੇ ਹੋਏ ਐਂਡਰੂ ਸ਼ੀਅਰ ਨੇ ਕਿਹਾ ਕਿ ਪੋਲੀਅਵ ਦੀ ਪਾਰਲੀਮੈਂਟ ਵਿੱਚ ਵਾਪਸੀ ਤੱਕ ਉਹ ਇਹ ਭੂਮਿਕਾ ਨਿਭਾਉਣਗੇ।
Tariffs need to stop. These threats of tariffs, the threats of annexation, all that needs to stop. And so we're going to support, do our very best as an official opposition to hold the government to account, but to do what we can to help facilitate that. And we'll see what the government brings forward. So in the days
ਇੱਥੇ ਦੱਸਣਾ ਬਣਦਾ ਹੈ ਕਿ ਪੋਲੀਅਵ ਅਲਬਰਟਾ ਦੇ ਵਿੱਚ ਇੱਕ ਜ਼ਿਮਨੀ ਚੋਣ ਲੜਨ ਦੀ ਵੀ ਤਿਆਰੀ ਦੇ ਵਿੱਚ ਨੇ, ਜਿੱਥੇ ਐਮਪੀ ਡੈਨੀਅਲ ਕੁਰੇਕ ਨੇ ਪਾਰਟੀ ਲੀਡਰ ਨੂੰ ਦੁਬਾਰਾ ਚੋਣ ਲੜਨ ਦਾ ਮੌਕਾ ਦੇਣ ਦੇ ਲਈ ਆਪਣੀ ਸੀਟ ਤੋਂ ਅਸਤੀਫਾ ਦੇਣ ਦੀ ਪੇਸ਼ਕਸ਼ ਕੀਤੀ ਹੈ। ਦਰਅਸਲ ਪਿਛਲੇ ਹਫ਼ਤੇ ਹੋਈਆਂ ਫੈਡਰਲ ਚੋਣਾਂ ਤੋਂ ਬਾਅਦ ਮੰਗਲਵਾਰ ਨੂੰ ਪਾਰਟੀ ਦੀ ਪਹਿਲੀ ਕੋਕਸ ਮੀਟਿੰਗ ਵਿੱਚ ਜਾਂਦਿਆਂ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਅਵ ਨੇ ਕਿਹਾ ਸੀ ਕਿ ਚੋਣ ਹਾਰ ਤੋਂ ਬਾਅਦ ਉਹ ਇਹ ਗਰਮੀਆਂ ਲੋਕਾਂ ਦੀ ਗੱਲ ਧਿਆਨ ਦੇ ਨਾਲ ਸੁਣਦੇ ਹੋਏ ਬਿਤਾਉਣਗੇ। ਪੋਲੀਅਵ ਨੇ ਕਿਹਾ ਕਿ ਚੋਣ ਨਤੀਜਿਆਂ ਦੇ ਵਿੱਚ ਕੰਜ਼ਰਵੇਟਿਵਜ਼ ਦੇ ਲਈ ਮਾਣ ਕਰਨ ਦੇ ਲਈ ਬਹੁਤ ਕੁਝ ਹੈ, ਪਰ ਉਹਨਾਂ ਨੇ ਦੋ ਧਿਰੀ ਮੁਕਾਬਲੇ ਨੂੰ ਲਿਬਰਲਾਂ ਦੀ ਜਿੱਤ ਦਾ ਕਾਰਨ ਦੱਸਿਆ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਮੁਲਕ ਦਾ ਰਾਜਨੀਤਿਕ ਨਕਸ਼ਾ ਬਦਲ ਗਿਆ ਹੈ।
ਜ਼ਿਕਰਯੋਗ ਹੈ ਕਿ ਜੇਕਰ ਸੂਤਰਾਂ ਦੀ ਮੰਨੀਏ ਤਾਂ ਦਿਨ ਭਰ ਚੱਲੀ ਮੀਟਿੰਗ ਦੇ ਵਿੱਚ 28 ਅਪ੍ਰੈਲ ਨੂੰ ਚੁਣੇ ਗਏ 143 ਕੰਜ਼ਰਵੇਟਿਵਜ਼ ਨੇ ਰਿਫਾਰਮ ਐਕਟ ਨੂੰ ਅਪਣਾਉਣ ਉੱਤੇ ਚਰਚਾ ਕੀਤੀ, ਜੋ ਕੌਕਸ ਮੈਂਬਰਾਂ ਨੂੰ ਪਾਰਟੀ ਲੀਡਰਸ਼ਿਪ ਦੀ ਸਮੀਖਿਆ ਕਰਨ ਦੇ ਲਈ ਗੁਪਤ ਵੋਟ ਦੀ ਮੰਗ ਕਰਨ ਦੀ ਆਗਿਆ ਦਿੰਦਾ ਹੈ। ਇਹ ਉਹ ਵਿਧੀ ਹੈ ਜਿਸ ਦੀ ਵਰਤੋਂ ਸਾਬਕਾ ਲੀਡਰ ਐਰਿਨ ਓ'ਟੂਲ ਨੇ 2021 ਦੀਆਂ ਚੋਣਾਂ ਵਿੱਚ ਟਰੂਡੋ ਦੇ ਲਿਬਰਲਾਂ ਨੂੰ ਹਰਾਉਣ ਦੇ ਵਿੱਚ ਅਸਫਲ ਰਹਿਣ ਤੋਂ ਬਾਅਦ ਹਟਾਉਣ ਦੇ ਲਈ ਕੀਤੀ ਗਈ ਸੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।